ਲੋ ਆਖਿਰਕਾਰ ਕਿਸਾਨਾਂ ਨੇ ਕਰ ਹੀ ਦਿੱਤਾ ਉਹੀ ਵੱਡਾ ਕੰਮ ਜਿਸ ਤੋਂ ਡਰਦੀਆਂ ਸੀ ਸਰਕਾਰਾਂ। ਅੱਧੀ ਰਾਤ ਨੂੰ ਕਿਸਾਨਾਂ ਦੇ ਵੱਲੋਂ ਟਰੈਕਟਰ ਦਿੱਲੀ ਵੱਲ ਨੂੰ ਸਿੱਧੇ ਕਰ ਲਏ ਨੇ। ਬਿਆਸ ਤੋਂ ਟਰੈਕਟਰਾਂ ਦਾ ਵੱਡਾ ਕਾਫਲਾ, ਟਰਾਲੀਆਂ ਦੇ ਵਿੱਚ ਕਿਸਾਨ ਹੀ ਕਿਸਾਨ ਨਜ਼ਰ ਆ ਰਹੇ ਨੇ। ਤਾਂ ਸਰਵਣ ਸਿੰਘ ਪੰਧੇਰ ਦੇ ਵੱਲੋਂ ਇਹ ਕਾਫਲੇ ਨੂੰ ਹਰੀ ਝੰਡੀ ਦੇ ਕੇ ਰਵਾਨਾ ਕਰ ਦਿੱਤਾ ਤੇ ਖੁਦ ਵੀਡੀਓ ਬਣਾ ਕੇ ਦੱਸ ਦਿੱਤਾ ਕਿ ਕਿੰਨਾ ਕਿਸਾਨਾਂ ਦਾ ਹੁਣ ਏਕਾ, ਕਿੰਨੇ ਵੱਡੇ ਕਾਫਲੇ ਜਿਹੜੇ ਨੇ ਹੁਣ ਦਿੱਲੀ ਵੱਲ ਨੂੰ ਸਿੱਧੇ ਹੋ ਰਹੇ ਨੇ। ਤਾਂ ਅੱਧੀ ਰਾਤ ਨੂੰ ਕਿਸਾਨਾਂ ਦੇ ਵੱਲੋਂ ਜੋ ਕੁਝ ਵੀ ਕੀਤਾ, ਸਰਵਣ ਸਿੰਘ ਪੰਧੇਰ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਇੱਕ ਵਾਰ ਤੁਹਾਨੂੰ ਪੂਰੀ ਵੀਡੀਓ ਦਿਖਾਉਨੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਤ ਕਰੀਬ ਵਜੇ ਆ ਤੇ ਇਸ ਵੇਲੇ ਬਿਆਸ ਦਰਿਆ ਤੋਂ ਜਿਹੜਾ ਵਾ ਪੰਜਾਹ ਮੀਟਰ ਪਿੱਛੇ ਖੜੇ ਹੋਵਾਂਗੇ, ਜਿੱਥੋਂ ਪਹਿਲੇ ਅੰਦੋਲਨ ਦੇ ਵਿੱਚ ਵੀ ਪਹਿਲੇ ਅੰਦੋਲਨ ਦੇ ਵਿੱਚ ਵੀ ਟਰੈਕਟਰ ਟਰਾਲੀਆਂ ਜਾਂਦੇ ਰਹੇ ਆ ਔਰ ਦਿੱਲੀ ਅੰਦੋਲਨ ਦੋ ਦੇ ਵਿੱਚ ਵੀ ਟਰੈਕਟਰ ਟਰਾਲੀਆਂ ਜਾ ਰਹੇ ਆ। ਅਸੀਂ ਗਿਆਰਾਂ ਫਰਵਰੀ ਨੂੰ ਇੱਥੇ ਇਕੱਠੇ ਹੋਏ ਸੀ, ਬਾਰਾਂ ਨੂੰ ਚਾਲੇ ਪਾਏ ਸੀ। ਮੋਦੀ ਸਰਕਾਰ ਨੂੰ, ਦਿੱਲੀ ਦਰਬਾਰ ਨੂੰ ਸੰਦੇਸ਼ ਦੇ ਰਹੇ ਆ ਵੀ ਇੱਕ ਸਾਲ ਹੋ ਚੱਲਿਆ, ਨਾ ਅੱਕੇ ਆ, ਨਾ ਥੱਕੇ ਆ, ਨਾ ਹੌਸਲੇ ਪਸਤ ਹੋਏ ਆ ਤੇ ਨਾ ਟਾਰਗੇਟ ਭੁੱਲੇ ਆ। ਪਤਾ ਸਾਨੂੰ ਨਿਸ਼ਾਨਾ ਕੀ ਆ, ਐਮਐਸਪੀ ਲੀਗਲ ਗਰੰਟੀ ਕਾਨੂੰਨ। ਇਹ ਮੰਗ ਸਾਡੀ ਨਹੀਂ ਹੈ, ਪੂਰੇ ਦੇਸ਼ ਦੀ ਹੈ। ਜਿਹੜੇ ਕਿਸਾਨ ਮਜ਼ਦੂਰ ਇੱਥੇ ਆਏ, ਕੱਲੀ ਉਹਨਾਂ ਦੀ ਨਹੀਂ ਹੈ, ਤਿੰਨ ਕਰੋੜ ਪੰਜਾਬੀਆਂ ਦੀ ਤੇ ਅੱਸੀ ਕਰੋੜ ਦੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਆ। ਕਰਜ਼ਾ ਜਿਹੜਾ ਮਾਫੀ ਆ, ਇਹ ਕਰਜ਼ਾ ਮਾਫੀ ਵੀ ਦੇਸ਼ ਦੇ ਇੱਕ ਵੱਡੇ ਹਿੱਸੇ ਦੀ ਮੰਗ ਹੈਗੀ ਆ ਔਰ ਇਹ ਇਕੱਲੇ ਕਿਤੇ ਸਾਡੀ ਮੰਗ ਨਹੀਂ ਹੈਗੀ। ਹਾਂ, ਬੇਸ਼ੱਕ ਅੱਜ ਇੱਥੇ ਹਜ਼ਾਰਾਂ ਟਰੈਕਟਰ ਟਰਾਲੀਆਂ ਦਾ ਕਾਫਲਾ ਲੈ ਕੇ ਜਾਣ ਦਾ ਅਸੀਂ ਪੂਰਾ ਜ਼ੋਰ ਲਾਇਆ ਔਰ ਵੱਡੀ ਪੱਧਰ ਤੇ ਤੁਹਾਨੂੰ ਵਿਖਾ ਦਾਂਗੇ ਕਿੰਨੇ ਟਰੈਕਟਰ ਟਰਾਲੀਆਂ ਇੱਥੇ ਪਹੁੰਚੇ ਹੈਗੇ ਆ। ਠੀਕ ਹੈ ਜੀ। ਔਰ ਇੱਥੇ ਅੱਜ ਸਵੇਰੇ ਚਾਰ ਹਜ਼ਾਰ ਬੰਦਾ ਤੁਰ ਪਏ, ਪੰਜ ਤੁਰ ਪਏ ਤੇ ਰਾਤ ਤੱਕ ਟਰਾਲੀਆਂ ਆ ਰਹੀਆਂ, ਛੇ ਤੁਰ ਜੂਗਾ ਇਹ ਪਤਾ ਲੱਗੂ। ਪਰ ਇਹ ਬੰਦੇ ਗਾਂਹ ਫਗਵਾੜੇ ਵੀ ਹੈਗਾ, ਉੱਥੋਂ ਵੀ ਹੋਰ ਪੰਜਾਬ ਤੋਂ ਵੀ ਹਿੱਸੇ ਲੜਨਗੇ। ਪਰ ਇਹ ਮੰਗ ਅੱਸੀ ਕਰੋੜ ਲੋਕਾਂ ਦੀ ਗੱਲ ਕਰ ਰਹੇ, ਇਹ ਗੱਲ ਪੂਰੇ ਦੇਸ਼ ਦੇ ਕਿਸਾਨ ਮਜ਼ਦੂਰ ਦੇ ਕਰਜ਼ੇ ਦੀ ਗੱਲ ਕਰ ਰਹੇ ਆ। ਇਹ ਮੰਗ ਕੱਲੀ ਸਾਡੀ ਨਹੀਂ ਹੈਗੀ। ਨਰੇਗਾ ਦੋ ਸੌ ਦਿਨ, ਇਹਦੀ ਦਿਹਾੜੀ ਚੰਗੀ, ਇਹ ਸਾਰੇ ਦੇਸ਼ ਦੇ ਮਜ਼ਦੂਰਾਂ ਦੀ ਗੱਲ ਆ। ਭਾਵੇਂ ਇੱਥੇ ਸਾਡੇ ਨਾਲ ਪੰਜ ਸੌ ਮਜ਼ਦੂਰ ਆਵੇ ਚਾਹੇ ਹਜ਼ਾਰ ਆਵੇ, ਇਹ ਸਵੇਰੇ ਪਤਾ ਲੱਗ ਜੂ, ਪਰ ਗੱਲ ਅਸੀਂ ਸਾਰੇ ਮਜ਼ਦੂਰਾਂ ਦੀ ਕਰ ਰਹੇ ਹੈਗੇ ਆ। ਇਹ ਤੋਂ ਗਾਂਹ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ, ਇਹਦੀ ਗੱਲ ਕਰ ਰਹੇ ਹੈਗੇ ਆ। ਇਹ ਤੋਂ ਗਾਂਹ ਫਸਲੀ ਬੀਮਾ ਯੋਜਨਾ ਜਾਂ ਜਿਹੜਾ ਨਵਾਂ ਡਰਾਫਟ ਸਰਕਾਰ ਨੇ ਲਿਆਂਦਾ ਖੇਤੀ ਮੰਡੀ ਨੂੰ ਤੋੜਨ ਵਾਲਾ, ਉਹਦੇ ਤੇ ਵੀ ਲੜ ਰਹੇ ਹੈਗੇ ਆ। ਇਹ ਤੋਂ ਗਾਹਾਂ ਜਿਹੜੇ ਪ੍ਰਚਾਰ ਜਿਹੜੇ ਜਿੰਨੇ ਵੀ ਛੋਟੀ ਦੁਕਾਨਦਾਰੀ ਆ ਦੇਸ਼ ਦੀ, ਉਹ ਛੋਟੀ ਦੁਕਾਨਦਾਰੀ ਵੱਡੇ ਕਾਰਪੋਰੇਟ ਦੇ ਮਾਲਾਂ ਨੇ ਖਾ ਲੈਣੀ ਆ, ਉਹਦੀ ਲੜਾਈ ਵੀ ਲੜ ਰਹੇ ਆ। ਇਸ ਆਸ ਨਾਲ ਵੀ ਸਾਰੇ ਉੱਠ ਕੇ ਦਿੱਲੀ ਨੂੰ ਵਧਣੇ ਇੱਕ ਦਿਨ। ਮੋਦੀ ਜੀ ਇਹ ਚੁੱਪ ਨਹੀਂ ਰਹਿਣੇ। ਕਿਸੇ ਨੇ ਨਹੀਂ ਕਿਹਾ ਸੀ ਪੰਜਾਬ ਬੰਦ ਐ ਹੋ ਜੂ, ਹੋ ਗਿਆ ਨਾ। ਦੇਖੋ ਕਿਵੇਂ ਦਿੱਲੀ ਦੀਆਂ ਧੜਕਾਂ ਹਿਲਦੀਆਂ। ਸੋ ਮੈਂ ਦੱਸਦਾ ਜਿੱਥੇ ਮੈਂ ਖੜਾ ਵਾਂ ਇਸ ਵੇਲੇ, ਸਵਰਨ ਸਿੰਘ ਜੀ ਕੋਟਲਾ ਮੇਰੇ ਲਾਗੇ ਆ, ਜਰਮਨਜੀਤ ਸਿੰਘ ਬੰਡਾਲਾ, ਰਣਜੀਤ ਸਿੰਘ ਕਲੇਰਵਾਲਾ ਆਪਣੇ ਸਿਟੀ ਜ਼ੋਨ ਦੇ ਪ੍ਰਧਾਨ ਖੜੇ ਆ, ਲੋਪੋਕੇ ਸਾਹਿਬ ਖੜੇ ਆ, ਮੁਖਤਾਰ ਸਿੰਘ ਭੰਗਵਾ, ਬਾਕੀ ਸਾਰੇ ਲੀਡਰ ਵੀ ਆਏ ਹੋਏ ਆ। ਆਪਾਂ ਗੱਲਬਾਤ ਕਰਦੇ ਚੱਲਾਂਗੇ। ਇਹਨੂੰ ਸ਼ੇਅਰ ਕਰ ਦਿਓ, ਮੇਰੇ ਕਰਕੇ ਨਾ ਸ਼ੇਅਰ ਕਰਿਓ। ਜਦੋਂ ਪੂਰੇ ਦੇਸ਼ ਦੀ ਲੜਾਈ ਲੜ ਰਹੇ ਆ ਕਿਸਾਨਾਂ ਮਜ਼ਦੂਰਾਂ ਦੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਰਾਤ ਬੈਠਾ, ਕਿਉਂਕਿ ਸਾਡਾ ਆਪਣਾ ਮੀਡੀਆ ਵਾ। ਕੋਈ ਅਸੀਂ ਐਡੇ ਵੱਡੇ ਲੀਡਰ ਤਾਂ ਹੈ ਨਹੀਂਗੇ, ਜਾਂ ਸਾਡੇ ਕੋਲ ਇੰਨੇ ਜ਼ਿਆਦਾ ਕੋਈ ਪ੍ਰਚਾਰ ਦਾ ਮਾਧਿਅਮ ਨਹੀਂ ਹੈਗਾ, ਜਾਂ ਸਾਡੇ ਕੋਲੇ ਕੋਈ ਐਡਵਰਟਾਈਜ਼ ਦੇ ਜਗ੍ਹਾ ਵੀ ਸਾਡੀ ਗੱਲ ਚਲੀ ਜਾਏ। ਅਸੀਂ ਤਾਂ ਆਪਣੇ ਢੰਗ ਨਾਲ ਗੱਲ ਪਹੁੰਚਾਉਣੀ ਹੈਗੀ ਆ। ਜੇ ਤੁਸੀਂ ਪਹੁੰਚਾ ਦੋਗੇ ਤਾਂ ਜਿਹੜੇ ਟਰੈਕਟਰ ਟਰਾਲੀਆਂ ਲੈ ਕੇ ਹਜੇ ਪਿੰਡਾਂ ਤੋਂ ਨਹੀਂ ਤੁਰੇ, ਉਹ ਵੀ ਸਾਡੇ ਨਾਲ ਆ ਜਾਣੇ। ਹਰ ਪੰਜਾਬ ਦੇ ਪਿੰਡ 'ਚ ਇੱਕ ਟਰੈਕਟਰ ਟਰਾਲੀ ਆਉਣੀ ਚਾਹੀਦੀ। ਮੈਂ ਤੁਹਾਨੂੰ ਦੱਸੂਗਾ ਕਿੱਡਾ ਵੱਡਾ ਕਾਫਲਾ ਵਾ, ਨਾਲ ਤੁਹਾਡੇ ਨਾਲ ਚੱਲਦਾ ਜਾਊਂਗਾ, ਵਿਚਾਰ ਚਰਚਾ ਕਰਦੇ ਜਾਵਾਂਗੇ ਨਾਲੇ, ਠੀਕ ਹੈ ਜੀ। ਔਰ ਕਿਸਾਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ ਅੱਜ। ਤੋਂ ਲਾਈਟਮੈਨਾਂ ਵੀਰਾਂ ਨੂੰ ਜਗਾ ਲਓ, ਕਈ ਵੀਰ ਖਲੋਤੇ ਆ ਮੇਰੇ ਨਾਲ। ਇਹ ਟਾਹਲੀ ਸਾਹਿਬ ਦੇ ਸਕੱਤਰ ਸਾਹਿਬ ਆ। ਕੀ ਹਾਲ ਮਹਾਰਾਜ ਜੀ?
ਵਧੀਆ ਵਧੀਆ।
ਚੜ੍ਹਦੀ ਕਲਾ?
ਹਾਂਜੀ ਹਾਂਜੀ, ਚੜ੍ਹਦੀ ਕਲਾ।
ਕਿੰਨੇ ਦਿਨਾਂ ਦੀ ਤਿਆਰੀ ਕਰਕੇ ਆਏ ਜੀ?
ਬਾਈਆਂ ਦਲਾਂ ਦੇ ਜੀ।
ਬਾਈਆਂ ਦਿਨ ਦੀ, ਠੀਕ ਆ।
ਹਾਂਜੀ,
ਸੋ ਮੈਂ ਹੋਰ ਵੀ ਦਿਖਾਦਾ ਟਰਾਲੀ ਵਿੱਚ ਬੈਠੇ। ਔਰ ਤੁਹਾਨੂੰ ਤੁਹਾਨੂੰ ਲੱਗਦਾ ਨਹੀਂ, ਕਈ ਵਾਰੀ ਮਨ 'ਚ ਨਹੀਂ ਆਉਂਦਾ ਵੀ ਅਸੀਂ ਅੱਸੀ ਕਰੋੜ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜ ਰਹੇ ਹਾਂ, ਠੀਕ, ਦੇਸ਼ ਦੀ ਜਾਂ ਮਜ਼ਦੂਰਾਂ ਦੀ ਲੜਾਈ ਵੀ ਲੜ ਰਹੇ ਹਾਂ, ਠੀਕ ਆ ਭਾਵੇਂ, ਪਰ ਇੱਕ ਵਾਰੀ ਹੁੰਦਾ ਵੀ ਜਿਵੇਂ ਇੱਥੇ ਪੰਜ ਹਜ਼ਾਰ ਬੰਦਾ ਆਊ, ਛੇ ਹਜ਼ਾਰ ਬੰਦਾ, ਇਹ ਮਨ 'ਚ ਨਹੀਂ ਆਉਂਦਾ ਵੀ ਸਾਰੇ ਨਾਲ ਆਉਣ?
ਸਾਰੇ ਦੇਸ਼ ਦੀ ਆਪਾਂ ਲੜਦੇ ਆ ਜੀ। ਹਾਂਜੀ, ਮਜ਼ਦੂਰ ਵੀ ਨਾਲ ਹੀ ਆ ਜੀ। ਹਾਂਜੀ, ਸਾਰੇ ਆ ਹੀ ਜਾਣੇ ਆਪੇ ਸਹਿਜ ਜੀ।
ਕੀ ਕੀ ਕਰੋ, ਕੀ ਕਹਿ?
ਜਿੰਨਾ ਆਪਣਾ ਲੇਟ ਹੋਣ ਡਿਆ ਮੋਰਚਾ, ਉਨਾ ਜ਼ਿਆਦਾ ਲੋਕੀ ਜਾਗਣ ਡੇ ਸਗੋਂ ਸਾਨੂੰ ਜ਼ਿਆਦਾ ਫਾਇਦਾ ਹੋਣ ਡਿਆ ਜਿੰਨਾ ਲੰਮਾ ਖਿੱਚਣ ਡੇ ਸਗੋਂ।
ਅੱਛਾ, ਠੀਕ ਹੈ, ਠੀਕ ਹੈ। ਲੰਮੇ ਨਾਲ ਲੜਾਈ ਵੱਧ ਰਹੀ ਇਹਨਾਂ ਦਾ ਕਹਿਣਾ। ਆਹ ਬਜ਼ੁਰਗ ਟਰਾਲੀ 'ਚ ਖੜਾ, ਕੀ ਨਾਮ ਪਾਪਾ ਜੀ?
ਮੇਜਰ ਸਿੰਘ ਜੀ।
ਮੇਜਰ ਸਿੰਘ ਨਾਮ ਆ।
ਹਾਂਜੀ।
ਕਿਹੜਾ ਪਿੰਡ ਆ?
ਸਾਹਮਣਾ ਪਿੰਡ ਵਾਂਚੜੀ।
ਵਾਨ ਚੜੀ ਸਾਹਮਣਾ ਪਿੰਡ ਆ।
ਹਾਂਜੀ, ਬਿਲਕੁਲ ਗਏ ਫੁੱਲ ਆ, ਫੁੱਲ ਤਿਆਰੀ ਗਏ।
ਚੰਗੀ ਤਿਆਰੀ ਕਰਕੇ ਆਏ ਆ? ਚੜ੍ਹਦੀ ਕਲਾ 'ਚ ਆ। ਲੋਕ ਕਹਿੰਦੇ ਆ ਵੀ ਮੋਦੀ ਨੇ ਐਮਐਸਪੀ ਦੇਣੀ ਨਹੀਂ, ਤੇ ਕੀ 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 ਅੱਛਾ ਲੈ ਕੇ ਰਹਿਣੀ ਆ।
ਹਾਂ, ਜਾਨ ਲੈ ਕੇ ਜਾਵਾਂਗੇ, ਲੈ ਕੇ ਜਾਵਾਂਗੇ।
ਉਹ ਵਾਹ ਬਈ ਵਾਹ, ਆਹ ਆ ਵੀ ਗੱਲ ਆਹ ਵੇਖੋ ਨਾ, ਅਸਲ ਵਿੱਚ ਤੇ ਲੋਕਾਂ ਦੇ ਮਨ ਦੇ ਇਰਾਦੇ ਦੱਸਦੇ ਹੁੰਦੇ ਵੀ ਐਮਐਸਪੀ ਮਿਲਣੀ ਆ ਕਿ ਨਹੀਂ ਮਿਲਣੀ। ਹਾਂਜੀ, ਕੋਈ ਨਹੀਂ। ਸੋ ਇਸ ਕਰਕੇ ਨਾਲ ਦੇ ਨਾਲ ਜਿੱਧਰ ਮੈਂ ਚੱਲ ਰਿਹਾ, ਟਰੈਕਟਰ ਟਰਾਲੀਆਂ ਨਾਲ ਨਾਲ ਆ, ਆ ਨਾਲ ਨਾਲ ਟਰਾਲੀਆਂ ਦੀ ਲਾਈਨ ਆ, ਆ ਲਾਈਨ ਆ ਪਿੱਛੇ ਵੀ ਆ ਬਾਲਣ ਵਾਲੀ ਟਰਾਲੀ, ਇਹ ਦਿਖਣਾ ਨਹੀਂ ਹੈਗਾ ਲਾਈਟ ਦੀ ਗੱਲ, ਇਹ ਬਾਲਣ ਚੱਲਿਆ ਬਈ ਲੰਗਰਾਂ ਵਾਸਤੇ, ਬਾਲਣ ਵੀ ਬਾਈ ਰੱਖਿਆ ਹੋਇਆ।
ਭਾਈ ਆਪਣੀਆਂ ਆਪਣੀਆਂ ਟਰਾਲੀਆਂ ਦੀਆਂ ਲਾਈਟਾਂ ਜਗਾਓ ਲਾਗੇ ਟਰੈਕਟਰਾਂ ਦੀਆਂ। ਲਾਈਵ ਸ਼ੁਰੂ ਕਰਤਾ ਪੰਧੇਰ ਸਾਹਿਬ ਦੇ ਪੰਧੇਰ ਪੰਧੇਰ ਪੇਜ ਤੋਂ।
ਇਹ ਬਾਲਣ ਦੀ ਟਰੈਕਟਰ ਟਰਾਲੀ ਆਪਣੀ ਲੈ ਕੇ ਆਏ ਸਿੰਘ।
ਭਾਈ ਲਾਈਵ ਸ਼ੁਰੂ ਹੋ ਗਿਆ, ਆਪਣੀਆਂ ਆਪਣੀਆਂ ਟਰਾਲੀਆਂ ਦੇ ਕੋਲ ਖਲੋ, ਟਰੈਕਟਰਾਂ ਦੇ ਕੋਲ ਬੱਤੀਆਂ ਜਗਾ ਕੇ।
ਸੋ ਹਾਂ, ਔਰ ਇਸ ਕਰਕੇ ਆ ਵੀ ਇਹ ਲਗਾਤਾਰ ਆ ਦੇਖੋ ਵੱਡੇ ਪੱਧਰ ਤੇ ਰਾਤ ਆ।
ਚੱਲ ਚੱਲ ਪਿੱਛੇ ਚੱਲ।
ਆਹ ਦੇਖੋ ਕਿਸਾਨ ਸਾਡੇ ਖੜੇ ਆ।
ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਭਈ ਆਪਣੀ ਆਪਣੀ ਟਰਾਲੀ ਦੇ ਕੋਲ ਆ ਕੇ ਖਲੋ।
ਠੀਕ ਆ ਜੀ, ਕਿੱਥੋਂ ਆਏ ਆ? ਅਬਦਾਲ। ਮੈਂ ਚੱਲ ਕਈ ਵਾਰੀ ਪਿੰਡਾਂ 'ਚ ਗੱਲਾਂ ਕਰੀਦੀਆਂ ਵੀ ਅਸੀਂ ਲੜਾਈ ਤਾਂ ਸਾਰੇ ਪੰਜਾਬ ਦੀ ਲੜ ਰਹੇ ਹਾਂ, ਪੰਜ ਹਜ਼ਾਰ ਬੰਦਾ ਉਹ ਸੱਤ ਹਜ਼ਾਰ ਜਿਹੜੇ ਨਹੀਂ ਹਜੇ ਅੰਦੋਲਨ 'ਚ ਆਉਂਦਾ, ਸਾਰਾ ਪੰਜਾਬ ਹੀ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਟਰੈਕਟਰ ਟਰਾਲੀ ਲੈ ਕੇ ਆਓ ਜਾਂ ਸਾਡੇ ਨਾਲ ਚਲੋ? ਕੀ ਮਨ 'ਚ ਆਉਂਦਾ ਇਹ ਗੱਲ?
ਹਾਂਜੀ, ਸਾਰਿਆਂ ਨੂੰ ਭਾਈ ਸੰਯੋਗ ਦੇਣਾ ਚਾਹੀਦਾ, ਕਿਉਂਕਿ ਇਹ ਇਕੱਲੇ ਇੱਕ ਬੰਦੇ ਦਾ ਕੰਮ ਨਹੀਂ ਹੈ ਭਾਈ।
ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਸਰ।
ਅੱਛਾ,
ਐਮਐਸਪੀ ਤੇ ਗਰੰਟੀ ਕਾਨੂੰਨ ਸਾਰਿਆਂ ਲਈ ਲਾਗੂ ਹੋਣਾ ਵਾ,
ਹਾਂਜੀ।
ਹੂੰ,
ਜੇ ਇੱਕ ਇੱਕ ਬੰਦੇ ਨੂੰ ਥੋੜਾ ਮਿਲਣਾ ਹੈ।
ਠੀਕ ਹੈ। ਚੱਲ ਕਈ ਵਾਰੀ ਇਹ ਵੀ ਲੋਕ ਕਹਿੰਦੇ ਆ ਵੀ ਮੋਦੀ ਨੇ ਐਮਐਸਪੀ ਦੇਣੀ ਨਹੀਂ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਆ?
ਹਾਂਜੀ, ਦੇਣੀ ਕਿਉਂ ਨਹੀਂ? ਇਹ ਤਾਂ ਸਾਡਾ ਹੱਕ ਬਣਦਾ, ਆਪਾਂ ਲੈ ਕੇ ਛੱਡਣੀ ਹੈ ਤੇ ਦੇਣੀ ਕਿਉਂ ਨਹੀਂ?
ਅੱਛਾ ਅੱਛਾ, ਲੈ ਵਧੀਆ ਗੱਲ ਆ, ਚੜ੍ਹਦੀ ਕਲਾ ਜਾਂ ਬੰਦੇ ਬਈ। ਆਹ ਵੇਖੋ ਵੀ ਆਹ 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 ਸਵਰਾਜ ਵਾਲਾ ਬਈ, ਆਹ ਲਾਈਟਾਂ ਜਗਣ ਡੀਆਂ, ਆਹ ਕਿਸਾਨ ਖੜੇ।
ਜਿਹੜੇ ਪੰਧੇਰ ਸਾਹਿਬ, ਜਿਹੜੇ ਬੰਦੇ ਕਹਿੰਦੇ ਆ ਵੀ ਨੌਜਵਾਨ ਨਹੀਂ ਹੈਗਾ, ਮਾੜਾ ਜਿਹਾ ਉਹਨਾਂ ਨੂੰ ਦਰਸ਼ਨ ਕਰਾਇਓ ਬਈ ਆਹ ਭਲਾ ਕੀ ਆ।
ਹਾਂ ਚਲੋ ਜਵਾਨੀ, ਆਹ ਆਹ ਜਵਾਨੀ ਆ ਬਈ, ਯੂਥ ਪੂਰਾ ਆ, ਸਾਰੇ ਯੂਥ ਆ ਜੀ, ਆ ਸਾਰੇ ਯੂਥ ਆ ਜੀ।
ਆਹ ਜਿਹੜੇ ਕਹਿੰਦੇ ਆ ਜਿਹੜੇ ਜਿਹੜੇ
ਆਪਾਂ ਖਾਲੀ ਜਾਂਦੇ, ਆ ਵੀ ਯੂਥ ਆ ਬਈ, ਆਵੇ ਨਾਲ ਤੁਰਿਆ ਜਾਂਦਾ। ਬਹੁਤ ਵੱਡੇ ਪੱਧਰ ਤੇ ਜਵਾਨੀ ਆਈ ਹੋਈ ਆ, ਐ ਨਹੀਂ ਹੈ।
ਹੂੰ
ਆ ਲਗਾਤਾਰ ਟਰੈਕਟਰ ਟਰਾਲੀਆਂ ਵਾ। ਆ ਦੇਖੋ ਫਾਰਮ ਟਰੈਕ ਸੱਠ ਆ, ਰਾਤ ਦਾ ਸਮਾਂ ਵਾ। ਕੀ ਹਾਲ ਚਾਲ, ਕਿਹੜੇ ਪਿੰਡੋਂ ਆਏ ਆ?
ਲੁੱਦੜ ਪਿੰਡ ਜੀ, ਲੁੱਦੜ, ਲੁੱਦੜ ਪਿੰਡ ਜੀ।
ਹੈ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ ਮੇਰੇ ਵੀ, ਨੱਪੀ ਜਾਓ, ਪਧੇਰ ਪਧੇਰ ਪੇਜ ਤੇ ਸ਼ੇਅਰ ਕਰੀ ਜਾ।
ਹਾਂਜੀ ਹਾਂਜੀ।
ਅੱਛਾ ਲੁਧਿਆਣਾ ਵਾਲਿਓ, ਕਈ ਵਾਰੀ ਇਹ ਮਨ ਨਹੀਂ ਆਉਂਦਾ ਕਿ ਵੀ ਅਖਬਾਰਾਂ 'ਚ ਕਈ ਵਾਰੀ ਕਈ ਮੀਡੀਆ ਨੈਗੇਟਿਵ ਵੀ ਬੋਲਦਾ ਵੀ ਕਹਿੰਦਾ ਮੋਦੀ ਆਂਦਾ ਵੀ ਮੰਨਣਾ ਨਹੀਂ ਹੈ ਉਹਦੇ।
ਨਹੀਂ ਮੰਨਣਾ ਕਿਉਂ ਨਹੀਂ ਜੀ, ਮੰਨੇਗਾ, ਮੰਨੇਗਾ ਕਿਉਂ ਨਹੀਂ, ਅਸੀਂ ਮਨਾਉਣ ਵਾਸਤੇ ਤਾਂ ਜਾਂਦੇ ਉਹਨਾਂ ਨੂੰ।
ਅੱਛਾ ਅੱਛਾ, ਮਨਾ ਕੇ ਛੱਡੋਗੇ?
ਹਾਂਜੀ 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 ਜ਼ਰੂਰ ਜੀ।
ਨਹੀਂ ਆਵੇ, ਮੈਂ ਕਈ ਵਾਰੀ ਸਵਾਲ ਹੁੰਦਾ ਨਾ ਵੇਖ ਲੈਂਦੇ। ਤੇ ਚਲੋ ਜਿਹੜੇ ਹਜੇ ਟਰੈਕਟਰ ਟਰਾਲੀਆਂ ਲੈ ਕੇ ਵੀ ਨਹੀਂ ਆ ਰਹੇ, ਉਹਨਾਂ ਨੂੰ ਕੀ ਕਹੋਗੇ ਪਿੰਡਾਂ 'ਚ?
ਅਸੀਂ ਤਾਂ ਹਰ ਪਿੰਡ 'ਚ ਚਾਹੁੰਦੇ ਆ ਵੀ ਸਾਰੇ ਪਿੰਡਾਂ 'ਚ ਦੋ ਦੋ ਤਿੰਨ ਤਿੰਨ ਟਰਾਲੀ ਟਰੈਕਟਰ ਆਉਣੇ ਚਾਹੀਦੇ, ਵੱਧ ਤੋਂ ਵੱਧ ਆਉਣਾ ਚਾਹੀਦਾ, ਕਿਉਂਕਿ ਸਰਕਾਰ ਨੂੰ ਪਤਾ ਲੱਗਣਾ ਚਾਹੀਦਾ ਹਨਾ ਜੀ।
ਠੀਕ ਆ, ਆ ਵੀ ਯੂਥ ਆ ਭਾਈ, ਦੇਖ ਲਓ, ਆਂਦੇ ਯੂਥ ਨਹੀਂ ਆਉਂਦਾ ਹੈਗਾ।
ਹਾਂਜੀ।
ਆ ਵੀ ਇੱਧਰ ਖਾਲੀ ਕਾਕਾ, ਆ ਵੀ ਵੇਖ ਲਓ, ਬਿਲਕੁਲ ਨੌਜਵਾਨ ਆ, ਜਿੰਨੇ ਬਜ਼ੁਰਗ ਨੇ ਆ। ਆ ਆ ਸਾਰੀਆਂ ਟਰੈਕਟਰ ਟਰਾਲੀਆਂ ਭਾਈ, ਠੀਕ ਆ ਜੀ, ਸਾਰੀਆਂ ਟਰੈਕਟਰ ਟਰਾਲੀਆਂ ਵਾ ਲਗਾਤਾਰ।
ਆ ਪਾਪਾ ਪਾਪਾ ਸੁੱਤਾ ਰਜਾਈ ਅੱਗੇ।
ਆ ਵਿਖਾਓ ਵੀ ਮਹਾਰਾਜ, ਕਿਹੜਾ ਪਿੰਡ ਆ ਬਾਪੂ ਜੀ?
ਜੀ। ਇਹ ਜਿਸ ਪਿੰਡ ਦੇ ਵਿੱਚ ਲਕੀਰ ਖਿੱਚੀ ਸੀ ਉਹ।
ਅੱਛਾ, ਮੈਨੂੰ ਪਤਾ ਨਹੀਂ, ਚੇਤਾ ਭੁੱਲ ਗਿਆ, ਕਿਹੜਾ ਪਿੰਡ ਆ? ਲੁੱਦੜ ਲਈ, ਠੀਕ ਆ ਠੀਕ ਆ, ਲੁੱਦੜ ਵਾਲੇ ਆ। ਚੜ੍ਹਦੀ ਕਲਾ 'ਚ ਸ਼ੇਅਰ ਕਰ ਦਿਓ ਵੀ ਬਜ਼ੁਰਗ ਤੁਹਾਡੇ ਰਾਤ ਤੁਹਾਡੀ ਲੜਾਈ ਲੜ ਰਹੇ ਆ, ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਜ਼ਾਰਾਂ ਬੰਦੇ ਦੇਖਣ ਬਾਈ। ਠੀਕ ਆ ਜੀ, ਗੱਲ ਜਾਵੇ ਦੁਨੀਆ ਤੱਕ। ਆਹ ਟਾਲੀ ਤੁਹਾਨੂੰ ਖਾਲੀ ਜਾਂਦੇ ਆ ਬਾਬੋਵਾਲ ਜੋ ਬੱਲੋ ਵਾਲੀ, ਠੀਕ ਆ, ਟਰਾਲੀਆਂ।
ਬੱਲੋਵਾਲ।